ਜੇ ਅਸੀਂ ਸਮਾਜ ਅਤੇ ਜ਼ਿੰਦਗੀ ਨੂੰ ਇੱਕ ਤਰਾਜੂ ਵਿੱਚ ਤੋਲ ਕੇ ਦੇਖੀਏ ਤਾਂ ਬਹੁਤ ਕੁਝ ਸਾਹਮਣੇ ਆਉਂਦਾ ਹੈ। ਸਮਾਜ ਸਾਨੂੰ ਕੀ ਸਿਖਾਉਂਦਾ ਅਤੇ ਜ਼ਿੰਦਗੀ ਕੀ ਸਿਖਾਉਂਦੀ ਆ, ਆਓ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਮੈਂ ਤੁਹਾਨੂੰ 8 ਗੱਲਾਂ ਦੱਸਾਂਗਾ ਜੋ ਸਮਾਜ ਅਤੇ ਜ਼ਿੰਦਗੀ ਦਾ ਫਰਕ ਮਹਿਸੂਸ ਕਰਾਉਂਦੀਆਂ ਨੇ। ਨੰਬਰ 1, ਸਮਾਜ ਸਿਖਾਉਂਦਾ ਸਾਰਿਆਂ ਨੂੰ ਖੁਸ਼ ਰੱਖੋ। ਜ਼ਿੰਦਗੀ ਸਿਖਾਉਂਦੀ ਆ ਆਪਣੇ ਆਪ ਨੂੰ ਖੁਸ਼ ਰੱਖੋ, ਨਹੀਂ ਤਾਂ ਸਾਰਾ ਕੁਝ ਖੋ ਦਿਓਗੇ। ਨੰਬਰ 2, ਸਮਾਜ ਸਿਖਾਉਂਦਾ ਅਗਰ ਤੇਰੇ ਕੋਲ ਪੈਸਾ ਹੈਗਾ ਨਾ ਤਾਂ ਤੂੰ ਸਫਲ ਆ। ਜ਼ਿੰਦਗੀ ਸਿਖਾਉਂਦੀ ਆ ਸਕੂਨ ਦੇ ਲਈ ਪੈਸਾ ਜ਼ਰੂਰੀ ਆ, ਪਰ ਸਕੂਨ ਸਿਰਫ ਪੈਸੇ ਨਾਲ ਵੀ ਨਹੀਂ ਮਿਲਦਾ। ਨੰਬਰ 3, ਸਮਾਜ ਸਿਖਾਉਂਦਾ ਡਿਗਰੀ ਲੈ ਲਾ ਤਾਂ ਹੀ ਇੱਜ਼ਤ ਮਿਲੂ। ਜ਼ਿੰਦਗੀ ਸਿਖਾਉਂਦੀ ਆ ਕਾਬਿਲ ਬਣ ਜੋ, ਡਿਗਰੀ ਤਾਂ ਸਿਰਫ ਇੱਕ ਕਾਗਜ਼ ਹੈ। ਨੰਬਰ 4, ਸਮਾਜ ਸਿਖਾਉਂਦਾ ਪਿਆਰ ਹੀ ਸਾਰਾ ਕੁਝ ਹੁੰਦਾ, ਪਰ ਜ਼ਿੰਦਗੀ ਸਿਖਾਉਂਦੀ ਆ ਪਿਆਰ ਦੇ ਨਾਲ ਨਾਲ ਪੈਸਾ, ਸਮਝਦਾਰੀ ਅਤੇ ਸਮਾਂ ਵੀ ਹੋਣਾ ਚਾਹੀਦਾ। ਨੰਬਰ 5, ਸਮਾਜ ਸਿਖਾਉਂਦਾ ਰਿਸ਼ਤੇ ਨਿਭਾਓ ਚਾਹੇ ਜਿਵੇਂ ਦੇ ਵੀ ਹੋਣ, ਪਰ ਜ਼ਿੰਦਗੀ ਸਿਖਾਉਂਦੀ ਆ ਜੋ ਇੱਜ਼ਤ ਨਹੀਂ ਦਿੰਦਾ ਨਾ, ਉਹ ਤੋਂ ਦੂਰ ਹੀ ਰਹੋ। ਨੰਬਰ 6, ਸਮਾਜ ਇਹ ਸਿਖਾਉਂਦਾ ਵੀ ਹਰ ਗੱਲ ਦੇ ਵਿੱਚ ਆਪਣੀ ਰਾਏ ਦਿਓ, ਪਰ ਜ਼ਿੰਦਗੀ ਇਹ ਸਿਖਾਉਂਦੀ ਆ ਚੁੱਪ ਰਹਿਣਾ ਵੀ ਇੱਕ ਕਲਾ ਹੈ ਤੇ ਸਮਝਦਾਰੀ ਹੈ। ਨੰਬਰ 7, ਸਮਾਜ ਸਿਖਾਉਂਦਾ ਭੀੜ ਦੇ ਵਿੱਚ ਚੱਲੋ, ਸੁਰੱਖਿਅਤ ਰਹੋਗੇ, ਪਰ ਜ਼ਿੰਦਗੀ ਸਿਖਾਉਂਦੀ ਆ ਅਸਲੀ ਪਹਿਚਾਣ ਇਕੱਲੇ ਚੱਲਣ ਨਾਲ ਹੀ ਬਣਦੀ ਆ। ਨੰਬਰ 8, ਸਮਾਜ ਸਿਖਾਉਂਦਾ ਲੋਕ ਕੀ ਕਹਿਣਗੇ, ਪਰ ਜ਼ਿੰਦਗੀ ਸਿਖਾਉਂਦੀ ਆ ਲੋਕ ਤਾਂ ਬਹੁਤ ਕੁਝ ਕਹੀ ਜਾਣਗੇ, ਆਪਣੇ ਦਿਲ ਦੀ ਸੁਣੋ, ਦਿਲ ਦੀ ਸੁਣੋ, ਬਸ ਦਿਲ ਦੀ ਸੁਣੋ। ਅੰਤ ਵਿੱਚ ਅਸੀਂ ਇਹੀ ਕਹਿ ਸਕਦੇ ਹਾਂ ਵੀ ਸਮਾਜ ਸਾਨੂੰ ਦਿਖਾਵਾ ਸਿਖਾਉਂਦਾ, ਪਰ ਜ਼ਿੰਦਗੀ ਸਾਨੂੰ ਅਸਲੀਅਤ ਸਿਖਾਉਂਦੀ ਹੈ। ਅਜਿਹੇ ਹੋਰ ਜ਼ਿੰਦਗੀ ਦੇ ਪੰਨਿਆਂ ਨੂੰ ਸਮਝਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ ਅਤੇ ਫੇਸਬੁੱਕ ਤੇ ਸਾਨੂੰ ਫੋਲੋ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।